ਹਲਕਾ ਗੁਰੂਹਰਸਹਾਏ ਸਰਦਾਰ ਨਿਸ਼ਾਨ ਸਿੰਘ ਦੇ ਘਰੇ ਆਪਾਂ ਇਲਾਕੇ ਦੇ ਸਮੁੱਚੀ ਅਕਾਲੀ ਦਲ ਦੀ ਲੀਡਰਸ਼ਿਪ ਬੈਠੀ ਹੈ, ਸਾਰਿਆਂ ਨੂੰ ਫਤਿਹ ਅਰਜ਼ ਕਰਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਨੋਨੀ ਮਾਨ ਜੀ ਤੇ ਬੌਬੀ ਮਾਨ ਜੀ ਦੋਨੋਂ ਹੀ ਇਹਨਾਂ ਨੇ ਝੂਠੇ ਕੇਸ ਪਾ ਕੇ ਉਹਨਾਂ ਨੂੰ ਅੰਦਰ ਭੇਜਿਆ। ਆ ਇੱਕ ਐਜਾ ਪਰਿਵਾਰ ਹੈ ਜਿਹੜਾ ਵਰਕਰਾਂ ਨਾਲ ਖੜਦਾ ਹੈ ਤੇ ਅਕਾਲੀ ਦਲ ਦਾ ਵਫਾਦਾਰ ਹੈ। ਐਮਪੀ ਸਾਹਿਬ ਸਰਦਾਰ ਜ਼ੋਰਾ ਸਿੰਘ ਮਾਨ ਮੇਰੇ ਪਿਤਾ ਬਾਦਲ ਸਾਹਿਬ ਦੇ ਸਭ ਤੋਂ ਨਜ਼ਦੀਕੀ ਸਾਥੀ। ਉਸ ਸਮੇਂ ਜਦੋਂ ਬਹੁਤ ਬੁਰਾ ਦੌਰ ਸੀ, ਨਾਲ ਬਹਿੰਦੇ ਹੁੰਦੇ ਸੀ ਬੰਦੂਕ ਲੈ ਕੇ, ਜਦੋਂ ਲੋਕੀ ਡਰਦੇ ਹੁੰਦੇ ਸੀ ਪਤਾ ਨਹੀਂ ਕਿਹਨੇ ਕੋਈ ਕਰ ਦੇਣਾ। ਆਹ ਸੀ ਰਿਸ਼ਤਾ, ਤੇ ਉਹ ਇਹ ਰਿਸ਼ਤਾ ਪੀੜ੍ਹੀ ਤੇ ਪੀੜ੍ਹੀ ਚੱਲੀ ਜਾਂਦਾ। ਹੁਣ ਨੋਨੀ ਤੇ ਬੌਬੀ ਜਮਾਂ ਭਰਾਵਾਂ ਵਾਂਗੂ ਹੀ ਆ, ਸਾਰਾ ਪਰਿਵਾਰ ਹੀ ਭਰਾਵਾਂ ਵਾਂਗੂ ਹੈ। ਇਹਨਾਂ ਨਾਲ ਜੋ ਧੱਕਾ ਹੋਇਆ ਤੇ ਜਿਹਨੇ ਕੀਤਾ, ਹੁਣ ਤਾਂ 7-8 ਮਹੀਨੇ ਰਹਿ ਗਏ। ਬੋਲੇ ਸੋ ਨਿਹਾਲ। ਪਰਮਾਤਮਾ ਮਿਹਰ ਕਰਨ, ਤੁਹਾਡਾ ਸਾਥ ਹੋਏ, ਸਰਕਾਰ ਤੁਸੀਂ ਆਪਣੀ ਲੈ ਆਓ। ਮੈਂ ਇੰਨਾ ਕਹਿਣਾ ਚਾਹਣਾ, ਗੁਰੂ ਸਰ ਹਾਏ ਹਲੋ, ਹੁਣ ਜਿਹੜੇ 2-4 ਹਜ਼ਾਰ ਵਾਲੀ ਕਸਰ ਜੀ ਕੱਢ ਦਿਓ। ਆ ਪਤਾ ਨਹੀਂ ਜਮਾਂ ਹੀ ਨੇੜੇ ਤੇੜੇ ਲਿਆ ਕੇ ਨਾ, ਹੁਣ ਤਾਂ ਛੱਲ 10-20 ਹਜ਼ਾਰ ਦੀ ਲਾਓ, ਵਧੀਆ ਮੰਤਰੀ ਬਣਾ ਕੇ ਉਹਨੂੰ ਭੇਜਾਂਗੇ, ਇੱਥੇ ਥੋੜੀ ਸੇਵਾ ਕਰਿਆ ਕਰੋ। ਅੱਜ ਲੋੜ ਹੈ ਪੰਜਾਬ ਨੂੰ ਬਚਾਉਣ ਦੀ। ਹਾਲਾਤ ਦੇਖੋ ਕੀ ਬਣੇ ਪਏ ਆ। ਮੈਂ ਥੋੜੇ ਦਿਨ ਪਹਿਲੇ ਬੈਠਾ ਸੋਚੀ ਜਾਂਦਾ ਸੀ ਕਿ ਪਿਛਲੇ 60 ਸਾਲ 'ਚ ਕਿਹੜੇ ਮੁੱਖ ਮੰਤਰੀ ਬਣੇ ਆ ਤੇ ਉਹਨਾਂ ਨੇ ਕੀ ਕੀਤਾ। ਫਿਰ ਮੈਂ ਗਿਣਨ ਲੱਗ ਗਿਆ। ਇੱਕ ਮੁੱਖ ਮੰਤਰੀ ਗਿਆਨੀ ਜ਼ੈਲ ਸਿੰਘ ਬਣੇ, ਕਿਸੇ ਨੂੰ ਨਹੀਂ ਪਤਾ ਉਹਨਾਂ ਨੇ ਕੀ ਕੀ ਦੇਣ ਆ ਉਹਨਾਂ ਦੇ ਪੰਜਾਬ ਨੂੰ, ਕੋਈ ਕਿਹੜਾ ਪੁਲ ਬਣਾਇਆ, ਕਿਹੜੀ ਸੜਕ ਬਣਾਈ, ਕੁਝ ਵੀ ਨਹੀਂ ਪਤਾ, ਨਾ ਕੋਈ ਕੀਤਾ। ਦਰਬਾਰਾ ਸਿੰਘ ਬਣੇ 5 ਸਾਲ ਕਾਂਗਰਸ ਦੇ, ਬੇਅੰਤ ਸਿੰਘ ਬਣਿਆ 5 ਸਾਲ ਕਾਂਗਰਸ ਦਾ, ਕੈਪਟਨ ਅਮਰਿੰਦਰ ਸਿੰਘ 10 ਸਾਲ ਬਣਿਆ ਕਾਂਗਰਸ ਦਾ। ਜਿਵੇਂ ਆਏ ਸੀ ਤਾਂ ਉਵੇਂ ਹੀ ਚਲੇ ਗਏ, ਡੱਕਾ ਨਹੀਂ ਤੋੜਿਆ। ਕੱਲਾ ਰਾਜ ਕਰਨ ਵਾਸਤੇ ਆਉਂਦੇ ਐ, 5 ਸਾਲ ਐਸ਼ ਕਰਨ ਵਾਸਤੇ ਆਉਂਦੇ, ਲੁੱਟਣ ਆਉਂਦੇ ਐ। ਤੇ ਹੁਣ ਵਾਲਾ ਤਾਂ ਜਮਾਂ ਹੀ ਪਾਗਲ ਹੈ। ਹੈਂ, ਇਹਨੂੰ ਤਾਂ ਕਹਿਣਾ ਸ਼ਰਮ ਆਉਂਦੀ ਹੈ ਕਿ ਮੁੱਖ ਮੰਤਰੀ ਹੈ।
ਤੁਸੀਂ ਦੇਖ ਲਓ, 30 ਸਾਲ ਆਏ ਆ ਮੁੱਖ ਮੰਤਰੀ 5 6, ਤੇ ਇੱਕ ਉਹਨਾਂ ਦਾ ਮੁਕਾਬਲਾ ਵੱਡੇ ਬਾਦਲ ਸਾਹਿਬ ਜਿਹੜੇ 22 ਸਾਲ ਰਹੇ, ਪੰਜ ਵਾਰ ਮੁੱਖ ਮੰਤਰੀ ਬਣੇ। ਮੈਂ ਕਿਤੇ ਕਿਤੇ ਸੋਚਦਾ ਹੁੰਦਾ ਜੇ ਬਾਪੂ ਬਾਦਲ ਸਿਆਸਤ 'ਚ ਨਾ ਆਉਂਦੇ ਤੇ ਐ ਜੇ ਜਿਹੜੇ 6 ਆਏ ਸੀ, ਐ ਜੇ ਹੀ ਚਾਰ ਹੋਰ ਆ ਜਾਂਦੇ। ਕਿਹਨੇ ਟਿਊਬਵੈੱਲ ਕਨੈਕਸ਼ਨ ਦੇਣੇ ਸੀ ਤੁਹਾਨੂੰ? ਕਿਹਨੇ ਮੋਗੇ ਦੇਣੇ ਸੀ? ਕਿਹਨੇ ਪੱਕੇ ਖਾਲੇ ਬਣਾਉਣੇ ਸੀ? ਕਿਹਨੇ ਬਾਰਡਰ ਤੇ ਜ਼ਮੀਨਾਂ ਦੇਣੀਆਂ ਸੀ? ਕਿਹਨੇ ਆਟਾ ਦਾਲ ਦੇਣਾ ਸੀ? ਕਿਹਨੇ ਸ਼ਗਨ ਦੇਣਾ ਸੀ? ਕਿਹਨੇ ਪੈਨਸ਼ਨ ਦੇਣਾ ਸੀ? ਕਿਹਨੇ ਤੁਹਾਨੂੰ ਐਮਐਸਪੀ ਲਿਆਉਣੀ ਸੀ? ਤੁਹਾਡੀਆਂ ਪਿੰਡਾਂ 'ਚ ਮੰਡੀਆਂ ਬਣਾਉਣੀਆਂ ਸੀ? ਇੱਕੋ ਬੰਦਾ ਜਿਹਨੇ ਸਾਰਾ ਕੁਝ ਕੀਤਾ। ਐ ਤੁਸੀਂ ਗੱਲ ਦੇਖ ਲਓ, ਜਦੋਂ ਆਉਂਦੇ ਸਰਕਾਰ ਤੁਸੀਂ ਉਹ ਬਣਦੀ, ਉਹਨਾਂ ਦਾ ਨਿਸ਼ਾਨਾ ਰਾਜ ਕਰਨਾ ਨਹੀਂ ਸੀ, ਉਹਨਾਂ ਸੀ ਇਕੱਲਾ ਸੇਵਾ ਕਰਨਾ। ਸਵੇਰੇ 4 ਵਜੇ ਤੋਂ ਲੈ ਕੇ ਰਾਤ ਦੇ 12 ਵਜੇ ਕਿਸੇ ਨਾ ਕਿਸੇ ਪਿੰਡ 'ਚ, ਸ਼ਹਿਰ 'ਚ, ਮੰਡੀ 'ਚ ਹੁੰਦੇ, ਦੱਸੋ ਕੀ ਚਾਹੀਦਾ, ਦੱਸੋ ਕੀ ਕਰਨਾ ਹੈ। ਤੁਸੀਂ ਜਿੰਨੀ ਡਿਵੈਲਪਮੈਂਟ ਹੈ ਉਦੋਂ ਹੀ ਹੋਈ ਹੈ ਜਦੋਂ ਅਕਾਲੀ ਸਰਕਾਰ ਆਉਂਦੀ ਹੈ। ਇੱਕ ਨਿਸ਼ਾਨੀ ਤੁਹਾਡੀ ਕਿਸੇ ਦੀ ਨਹੀਂ ਹੈ। ਆ ਸਾਰੇ ਦੂਜੇ ਐਮਐਲਏ ਬਣਨ ਵਾਸਤੇ, ਗਨਮੈਨ ਲੈਣ ਵਾਸਤੇ, ਚੇਅਰਮੈਨੀਆਂ ਲੈਣ ਵਾਸਤੇ, ਮੰਤਰੀ ਬਣਨ ਵਾਸਤੇ ਆਉਂਦੇ ਆ। ਜੇ ਮੰਤਰੀ ਬਣ ਜਾਣਗੇ ਹੋਰ ਠੱਗੀ ਠੋਰੀ ਮਾਰਾਂਗੇ। ਆ ਜਿਹੜੀ ਸਰਕਾਰ ਆ ਝਾੜੂ ਵਾਲੇ ਤਾਂ ਰਿਕਾਰਡ ਹੀ ਤੋੜਦੇ। ਮੈਨੂੰ ਲੱਗਦਾ ਇਹ ਤੋਂ ਮਾੜੀ ਸਰਕਾਰ ਮੈਨੂੰ ਲੱਗਦਾ ਪੂਰੇ ਹਿੰਦੁਸਤਾਨੀ ਦੁਨੀਆ 'ਚ ਵੀ ਨਹੀਂ ਕੋਈ ਬਣਾ ਸਕਦਾ। ਇਹਨਾਂ ਨੂੰ ਤਾਂ ਫਿਕਰ ਹੀ ਨਹੀਂ, ਲੁੱਟਣ ਤੇ ਲੱਗੇ ਆ। ਆਪਣੀ ਸ਼ਕਲ ਦਿਖਾਉਣ ਵਾਸਤੇ ਘੱਟ ਤੋਂ ਘੱਟ 1000 ਕਰੋੜ ਲਾਉਂਦਾ ਹੈ, ਕੋਈ ਕੰਧ ਨਹੀਂ ਛੱਡੀ ਆਏ ਭਗਵੰਤ ਮਾਨ, ਕੋਈ ਸੜਕ ਨਹੀਂ ਛੱਡੀ, ਝੂਠ ਤੇ ਝੂਠ ਸੋਚੀ ਜਾਂਦਾ ਫੋਟੋ ਲਾ ਲਾ ਕੇ। ਮੈਂ ਕਹਿੰਦਾ ਜਿਹੜੀ ਫੋਟੋ, ਇੰਨੇ ਲੋਕੀ ਦੁਖੀ ਹੋਏ ਪਏ ਤੇਰੀ ਫੋਟੋ ਤੋਂ। ਹਲੇ ਤਾਂ ਆ ਜਾਣ ਤੋਂ ਨੇੜੇ 2-4 ਮਹੀਨੇ ਦਾ, ਫਿਰ ਸਾਰੇ ਛਿੱਤਰ ਮਾਰਿਆ ਕਰਨਗੇ ਉਹ ਫੋਟੋ ਨੂੰ। ਇਸ ਕਰਕੇ ਗੁਰੂ ਸਾਹਿਬ ਬੇਨਤੀ ਕਰਦਾ, ਦੇਖੋ ਬਹੁਤ ਆਪਾਂ ਪਿੱਛੇ ਰਹਿ ਗਏ ਹਾਂ। ਮੈਨੂੰ ਤੁਹਾਡੇ ਤੇ ਮਾਣ ਹੈ ਕਿਉਂਕਿ ਤੁਸੀਂ ਮੈਨੂੰ ਪਾਰਲੀਮੈਂਟ ਦਾ ਮੌਕਾ ਦਿੱਤਾ ਤੇ ਮੈਂ ਤੁਹਾਨੂੰ ਉਦੋਂ ਹੀ ਕਿਹਾ ਸੀ ਕਿ ਮੌਕਾ ਕਿਤੇ ਆ ਜੇ, ਆ ਜਿਹੜਾ ਫਿਰੋਜ਼ਪੁਰ ਪਾਰਲੀਮੈਂਟ ਹੈ ਤੁਹਾਨੂੰ ਐ ਜਿਹਾ ਨਜ਼ਾਰਾ ਲਿਆ ਕੇ ਦਿਖਾ ਦੂੰਗਾ, ਐ ਜੇ ਤੁਹਾਨੂੰ ਜਿਹੜੀਆਂ ਕਿਸੇ ਚੀਜ਼ ਦੀ ਕਮੀ ਰਹਿਣੀ ਨਹੀਂ ਦੇਣਾ। ਨਾਲੇ ਤੁਹਾਨੂੰ ਪਤਾ ਮੇਰੇ ਕੰਮ ਕਰਨ ਦਾ ਤਰੀਕਾ ਪਤਾ ਹੈ ਨਾ, ਆ ਜਲਾਲਾਬਾਦ ਜਾ ਕੇ ਦੇਖ ਲਓ, ਹੁਣ ਉਹ ਜਿਹਾ ਹੀ ਬਣਾ ਦੂੰ ਸਾਰਾ।
ਬੋਲੇ ਸੋ ਨਿਹਾਲ।
ਜਿੰਨੇ ਠੱਗੀ ਠੋਰੀ ਕੀਤੀ ਹੈ, ਕੋਈ ਲੱਭਣੇ ਨਹੀਂ। ਮੈਂ ਤੁਹਾਨੂੰ ਅੱਜ ਦੱਸਾਂ, ਜਿੰਨੇ ਇਹਨਾਂ ਨੇ ਠੱਗੀ ਕੀਤੀ ਹੈ। ਸੋ ਮੈਂ ਆਹੀ ਬੇਨਤੀ ਕਰਦਾ ਸਾਰਿਆਂ ਨੂੰ, ਹੁਣ ਧੜੇਬੰਦੀ ਛੱਡ ਦਿਓ, ਕੁਛ ਮਰਜ਼ੀ ਛੱਡ ਦਿਓ, ਗਲਤੀ ਨਾ ਹੁਣ ਇੱਕ ਕਰਿਓ ਕਿਤੇ, ਆਹ ਤਜਰਬੇ ਕਰਨੇ ਛੱਡ ਦਿਓ, ਕਿਉਂਕਿ ਤਜਰਬਿਆਂ ਨਹੀਂ ਮਰਿਆ। ਅਕਾਲੀ ਦਲ ਆਪਣੀ ਮਾਂ ਪਾਰਟੀ ਹੈ, ਕੌਮ ਦੀ ਜਥੇਬੰਦੀ ਹੈ, ਪੰਜਾਬ ਦੀ ਜਥੇਬੰਦੀ ਹੈ। ਅਸੀਂ ਜਿਉਣਾ ਮਰਨਾ ਤੁਹਾਡੇ ਵਾਸਤੇ ਹੈ, ਝਾੜੂ ਵਾਲਿਆਂ ਨੇ ਨਹੀਂ ਜਿਉਣਾ ਮਰਨਾ ਤੁਹਾਡੇ ਵਾਸਤੇ, ਨਾ ਕਾਂਗਰਸ ਨੇ। ਸਾਡੀ ਸੋਚ, ਸਾਡਾ ਨਿਸ਼ਾਨਾ ਪੰਜਾਬ ਹੈ। ਹਰ ਲੜਾਈ ਪੰਜਾਬ ਦੀ ਲੜਨ ਨੂੰ ਤਿਆਰ ਹੈ, ਜਾਨ ਦੇਣ ਨੂੰ ਤਿਆਰ ਹੈ ਪੰਜਾਬ ਵਾਸਤੇ, ਕੌਮ ਵਾਸਤੇ। ਆ ਜਿਹੜਾ ਆਪਾਂ ਕਮਜ਼ੋਰ ਕਰਤਾ ਨਾ ਆਪਣੇ ਅਕਾਲੀ ਦਲ ਨੂੰ ਪਿਛਲੇ 10 ਸਾਲ 'ਚ, ਸਭ ਤੋਂ ਵੱਡਾ ਨੁਕਸਾਨ ਆਪਣਾ ਹੋ ਗਿਆ। ਜਿਹੜੇ ਮੁਲਕ ਦੀ, ਜਿਹੜੇ ਸੂਬੇ ਦੀ ਫੌਜ ਖਤਮ ਹੋ ਜੇ ਜਾਂ ਕਮਜ਼ੋਰ ਹੋ ਜੇ, ਉਹਦੇ ਜਿਹੜਾ ਆਉਂਦਾ ਉਹਦੇ ਤੇ ਹਮਲਾ ਕਰ ਲੈਂਦਾ। ਤੁਸੀਂ ਦੇਖ ਲਓ, ਤੁਸੀਂ ਅਕਾਲੀ ਦਲ ਕਮਜ਼ੋਰ ਕਰਾਇਆ, ਅੱਜ ਤੁਹਾਡੇ ਗੁਰੂ ਘਰਾਂ ਤੇ ਕਬਜ਼ਾ ਕਰ ਗਏ। ਤਖਤ ਹਜ਼ੂਰ ਸਾਹਿਬ ਜੀ, ਜਿਹਦੇ ਹੁਣ ਸਿੱਖ ਕੌਮ ਦੀ ਮੈਨੇਜਮੈਂਟ ਨਹੀਂ ਹੈ, ਮਹਾਰਾਸ਼ਟਰ ਸਰਕਾਰ ਨੇ ਕੰਟਰੋਲ ਲੈ ਲਿਆ। ਤਖਤ ਪਟਨਾ ਸਾਹਿਬ ਦਾ ਬਿਹਾਰ ਸਰਕਾਰ ਨੇ ਕੰਟਰੋਲ ਲੈ ਲਿਆ। ਦਿੱਲੀ ਗੁਰਦੁਆਰਾ ਪ੍ਰਬੰਧਕ ਕਮੇਟੀ ਤੇ ਦਿੱਲੀ ਸਰਕਾਰ ਲੈ ਗਈ। SGPC ਥੋੜੀ ਤੋੜ ਕੇ ਹਰਿਆਣਾ ਅਲੱਗ ਕਰਤਾ ਤੇ ਉੱਥੇ ਹਰਿਆਣਾ ਮੁੱਖ ਮੰਤਰੀ ਫੈਸਲਾ ਕਰਦਾ ਹੈ। ਤੇ ਅਕਾਲ ਤਖਤ ਸਾਹਿਬ ਤੇ ਵੀ ਕੰਟਰੋਲ ਕਰਨ ਨੂੰ ਆਈ ਸੀ, ਆ ਤਾਂ ਮਸਾਂ ਬਚਾਇਆ SGPC। ਇਹਨਾਂ ਦਾ ਨਿਸ਼ਾਨਾ ਇੱਕੋ ਇੱਕ ਰਿਹਾ ਕਿ ਜੇ ਪੰਜਾਬ ਤੇ ਕਬਜ਼ਾ ਕਰਨਾ ਹੈ ਤੇ ਅਕਾਲੀ ਦਲ ਨੂੰ ਖਤਮ ਕਰਨਾ ਪੈਣਾ ਹੈ। ਇਹਨਾਂ ਦਾ ਨਿਸ਼ਾਨਾ ਇੱਕੋ ਹੀ ਰਿਹਾ ਕਿ ਬਾਦਲ ਨਾਂ ਖਤਮ ਕਰ ਦਿਓ। ਦੇਖੋ, ਇੱਥੋਂ ਤੱਕ ਚਲੇ ਗਏ, ਮੈਨੂੰ ਗੋਲੀ ਮਾਰਨ ਤੱਕ ਆ ਗਏ ਸੀ, ਪਰ ਰੱਬ ਨੇ ਜਿੱਥੇ ਸੀ ਨਾ, ਪ੍ਰਮਾਤਮਾ ਨੇ, ਹੁਣ ਕੋਈ ਫਿਕਰ ਨਹੀਂ। ਐਡੀ ਸਾਜ਼ਿਸ਼ ਅਕਾਲੀ ਦਲ ਕੌਮ ਦੀ ਲੀਡਰਸ਼ਿਪ ਖਤਮ ਕਰਨ ਵਾਸਤੇ ਇਹਨਾਂ ਨੇ ਸ਼ੁਰੂ ਕੀਤੀ, ਪਰ ਕਾਮਯਾਬ ਨਹੀਂ ਹੋਣ ਦਿੱਤਾ ਪ੍ਰਮਾਤਮਾ ਨੇ। ਤੇ ਜਿਹੜੇ ਖਤਮ ਕਰਨ ਨੂੰ ਫਿਰਦੇ ਸੀ, ਉਹ ਅੱਜ ਸੜਕਾਂ ਤੇ ਰੁਲਦੇ ਫਿਰਦੇ। ਇਸ ਕਰਕੇ ਮੈਂ ਬੇਨਤੀ ਕਰਨਾ ਹੈ ਸਾਰਿਆਂ ਨੂੰ, ਜ਼ਿਲ੍ਹਾ ਪ੍ਰੀਸ਼ਦ, ਬਲਾਕ ਸੰਮਤੀ, ਐ ਨਾ ਸੋਚੋ ਕਿ ਜ਼ਿਲ੍ਹਾ ਪ੍ਰੀਸ਼ਦ ਬਲਾਕ ਸੰਮਤੀ ਇਲੈਕਸ਼ਨ ਹੈ, ਇਹਨੇ ਅਗਲੀ ਸਰਕਾਰ ਦਾ ਫੈਸਲਾ ਕਰਨਾ ਹੈ। ਇਸ ਇਲੈਕਸ਼ਨ ਨੇ ਦਿਖਾ ਦਿਓ ਸਾਰਿਆਂ ਨੂੰ ਕਿ ਆਪਾਂ ਵਾਪਸ ਆਪਣੀ ਕੌਮ ਦੀ ਜਥੇਬੰਦੀ, ਪੰਜਾਬ ਦੀ ਜਥੇਬੰਦੀ ਨੂੰ ਤਕੜਾ ਕਰਕੇ, ਆਹੀ ਜਥੇਬੰਦੀ ਹੈ ਜਿਹੜੇ ਤੁਹਾਡੇ ਪਿੰਡਾਂ ਨੂੰ ਅੱਗੇ ਲੈ ਕੇ ਜਾਊਗੀ, ਪੰਜਾਬ ਨੂੰ ਅੱਗੇ ਲੈ ਜਾਊਗੀ ਤੇ ਤੁਹਾਡੀ ਪੰਜਾਬ ਦੀ ਝੰਡਾ ਝੂਲਣ ਵਾਪਸ ਲਾਊਗੀ। ਤੇ ਆਹ ਜਿੰਨੇ 10 ਸਾਲ ਚ ਕਮੀਆਂ, ਉਹ ਸਾਰੀਆਂ ਹੀ ਅਕਾਲੀ ਦਲ ਵਾਅਦਾ ਕਰਦਾ ਤੁਹਾਡੇ ਨਾਲ ਪੂਰੇ ਕਰੂੰਗਾ। ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ। ਹੁਣ।